ਇਹ ਗੱਲ ਤਾਂ ਸਾਰਿਆਂ ਦੇ ਸਾਹਮਣੇ ਸਪਸ਼ਟ ਹੀ ਹੋਗੀ ਕਿ ਜਦੋਂ ਸਿੱਧੂ ਮੂਸੇਵਾਲੇ ਦਾ murder Lawrence Bishnoi and gang ਨੇ ਜਦ ਪਲਾਨ ਕੀਤਾ, ਉਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਦਿੱਲੀ 'ਚ, ਉਹਨਾਂ ਦੇ ਥੱਲੇ ਜਿਹੜੇ ਪ੍ਰਬੰਧਾਂ ਹੇਠ ਜੇਲ੍ਹਾਂ ਚੱਲਦੀਆਂ ਨੇ, ਉੱਥੋਂ ਹੀ ਸਾਰਾ ਕੁਝ ਪਲਾਨ ਹੋਇਆ। ਡੀਜੀਪੀ ਸਾਹਿਬ ਨੇ, ਪੰਜਾਬ ਪੁਲਿਸ ਨੇ ਉਸ ਵੇਲੇ ਇਹ ਸਪਸ਼ਟੀਕਰਨ ਦਿੱਤਾ ਕਿ ਨਹੀਂ, ਇਹਦਾ ਹੁਲੀਆ ਦੇਖੋ, ਇਹਦੇ ਇਹਦੇ ਕੱਪੜੇ ਵੇਖੋ, ਇਹਦੀ ਦਾੜ੍ਹੀ ਬਹੁਤ ਵਧੀ ਹੋਈ ਹੈ ਔਰ ਇਹ ਇੱਥੋਂ ਦੀ ਨਹੀਂ, ਇਹ ਪੁਰਾਣੀ ਹੈ। ਅਗਲੇ ਦਿਨ ਇੱਕ ਹੋਰ ਇੰਟਰਵਿਊ ਆਉਂਦੀ ਹੈ ਜਿਹਦੇ 'ਚ ਜਿਹੜਾ ਹੁਲੀਆ ਤੇ ਜਿਹੜੇ ਕੱਪੜੇ ਦੱਸੇ ਗਏ, ਉਸੇ ਹੁਲੀਏ ਤੇ ਕੱਪੜਿਆਂ 'ਚ ਇੱਕ ਫੇਰ ਇੰਟਰਵਿਊ ਆ ਜਾਂਦੀ ਹੈ। ਇਹਦੇ ਨਾਲ ਸਪਸ਼ਟ ਹੋ ਗਿਆ ਕਿ ਇਹ ਇੰਟਰਵਿਊ ਪੰਜਾਬ ਦੀਆਂ ਜੇਲ੍ਹਾਂ 'ਚ ਬਹਿ ਕੇ ਹੋ ਰਹੀ ਹੈ। ਇੱਕ ਭਗਵੰਤ ਮਾਨ ਨੇ ਆਪਦੀ ਜਾਨ ਬਚਾਉਣੀ ਸੀ, ਕਿਉਂਕਿ ਉਹ ਹੋਮ ਮਿਨਿਸਟਰ ਵੀ ਨੇ, ਚੀਫ ਮਿਨਿਸਟਰ ਤਾਂ ਹੈਗੀ, ਹੋਮ ਮਿਨਿਸਟਰ ਵੀ ਨੇ ਤੇ ਜੇਲ੍ਹ ਮਿਨਿਸਟਰ ਵੀ ਨੇ। ਉਹਨਾਂ ਨੇ ਕਵਰ ਅਪ ਆਪਰੇਸ਼ਨ ਲਾਂਚ ਕਰਤਾ। ਅੱਠ ਮਹੀਨੇ ਜਾਂਚ ਚੱਲੀ, ਕੁਝ ਨਹੀਂ ਹੋਇਆ। ਅਖੀਰ 'ਚ High Court ਨੇ ਇਹ ਕੇਸ ਨੂੰ ਤਲਬ ਕਰ ਲਿਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਇੱਥੇ ਨਹੀਂ ਹੋਈ ਤੇ ਕਿੱਥੇ ਹੋਈ, ਦੱਸੋ ਫਿਰ। ਉਸ ਤੇ ਮੈਟਰ ਤੇ ਬਿਲਕੁਲ ਸਾਇਲੈਂਟ ਹੈ। ਬਾਰਡਰ ਇਹ ਸਟੇਟ ਹੈ, ਬਾਰਡਰ ਸਟੇਟ ਤੇ ਨੈਸ਼ਨਲ ਸਿਕਿਉਰਿਟੀ ਦੇ ਇਸ਼ੂਜ਼ ਨੇ ਔਰ ਇਹ ਸਾਰੇ ਪ੍ਰਬੰਧ ਇੱਕ ਫੇਲ ਚੀਫ ਮਿਨਿਸਟਰ, ਇੱਕ ਹੋਪਲੈਸ ਚੀਫ ਮਿਨਿਸਟਰ, ਜਿਨ੍ਹਾਂ ਦੀ ਕਾਰਗੁਜ਼ਾਰੀ ਦੇ ਉੱਤੇ ਰੋਜ਼ ਸਵਾਲ ਉੱਠ ਰਹੇ ਆ, ਉਹਨਾਂ ਦੇ ਪ੍ਰਬੰਧਾਂ ਹੇਠ ਜਿਹੜਾ ਇੱਕ ਸਿਰਫ ਤੇ ਸਿਰਫ ਜਿਹੜਾ ਸਟੈਂਡ ਅਪ ਕਾਮੇਡੀਅਨ ਸੀ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਸਿੱਧੂ ਮੂਸੇਵਾਲੇ ਦੀ ਮੌਤ ਦਾ ਮਾਮਲਾ ਲਗਾਤਾਰ ਗਰਮਾਉਂਦਾ ਦਿਖਾਈ ਦੇ ਰਿਹਾ, ਕਿਉਂਕਿ ਪਰਿਵਾਰ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ। ਸਿੱਧੂ ਮੂਸੇਵਾਲੇ ਦੇ ਕਤਲ ਦੀ ਜ਼ਿੰਮੇਵਾਰੀ ਲਾਰੈਂਸ ਗੈਂਗ ਦੇ ਵੱਲੋਂ ਲਈ ਗਈ ਸੀ, ਪਰ ਹੁਣ ਕਿਤੇ ਨਾ ਕਿਤੇ ਮੁੱਕਰਦੇ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਇਸ ਮਾਮਲੇ ਦੇ ਵਿੱਚ ਕੋਈ ਵੀ ਰੋਲ ਨਹੀਂ ਸੀਗਾ। ਤਾਂ ਉੱਥੇ ਹੀ ਲਾਰੈਂਸ ਬਿਸ਼ਨੋਈ ਦੀਆਂ ਜੇਲ੍ਹ ਦੇ ਵਿੱਚੋਂ ਇੰਟਰਵਿਊਆਂ ਹੋਈਆਂ ਨੇ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਤੇ ਲਗਾਤਾਰ ਵਿਰੋਧੀਆਂ ਨੇ ਨਿਸ਼ਾਨੇ ਸਾਧੇ ਨੇ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Majithia ਨੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਜਵਾਬ ਦੇਵੇ ਕਿ ਜਿਹੜੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਹੋਈਆਂ ਨੇ। ਤਾਂ ਲਗਾਤਾਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ ਸਰਕਾਰ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਦਿਖਾਈ ਦੇ ਰਹੀ ਹੈ।
ਬੜੇ ਚਿਰ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਸੀ, ਜਦੋਂ ਦੀ ਉਹ ਦੁਖਦਾਈ ਸਿੱਧੂ ਮੂਸੇਵਾਲਾ ਦਾ ਮਰਡਰ ਹੋਇਆ, ਕਿ ਕਿਸ ਤਰ੍ਹਾਂ ਇਹ ਸਾਰੀ ਪਲੈਨਿੰਗ ਜੇਲ੍ਹਾਂ 'ਚ ਹੋਈ। ਇਹ ਗੱਲ ਤਾਂ ਸਾਰਿਆਂ ਦੇ ਸਾਹਮਣੇ ਸਪਸ਼ਟ ਹੀ ਹੋਗੀ ਕਿ ਜਦੋਂ ਸਿੱਧੂ ਮੂਸੇਵਾਲੇ ਦਾ murder Lawrence Bishnoi and gang ਨੇ ਜਦ ਪਲਾਨ ਕੀਤਾ, ਉਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਦਿੱਲੀ 'ਚ, ਉਹਨਾਂ ਦੇ ਥੱਲੇ ਜਿਹੜੇ ਪ੍ਰਬੰਧਾਂ ਹੇਠ ਜੇਲ੍ਹਾਂ ਚੱਲਦੀਆਂ ਨੇ, ਉੱਥੋਂ ਹੀ ਸਾਰਾ ਕੁਝ ਪਲਾਨ ਹੋਇਆ। ਫਿਰ ਉਸ ਤੋਂ ਬਾਅਦ ਕਮਾਲ ਦੀ ਗੱਲ ਇਹ ਹੋਈ ਕਿ ਉਹਨਾਂ ਨੇ ਬੜੀ ਬੜੀ ਬੇਬਾਕੀ ਨਾਲ ਲਾਰੈਂਸ ਬਿਸ਼ਨੋਈ ਦਾ ਇੱਕ ਇੰਟਰਵਿਊ ਸਾਹਮਣੇ ਆਇਆ, ਜਿਹਦੇ 'ਚ ਉਹਨੇ ਇੱਕ ਟੀਵੀ ਚੈਨਲ ਨੂੰ ਆਪ ਦਾ ਇੰਟਰਵਿਊ ਦਿੱਤਾ।
ਔਰ ਉਸ ਇੰਟਰਵਿਊ ਨੂੰ ਬੜੀ ਚਰਚਾ ਹੋਈ। ਲੋਕਾਂ ਨੇ ਕਿਹਾ ਕਿ ਕਮਾਲ ਹੋ ਗਈ, ਜਿਹੜਾ ਪੰਜਾਬ ਦੀ ਜੇਲ੍ਹ 'ਚ ਬੰਦ ਹੋਵੇ ਜਾਂ ਪੰਜਾਬ 'ਚ ਪੁਲਿਸ ਰਿਮਾਂਡ 'ਚ ਹੋਵੇ, ਉਹਦੀ ਇੰਟਰਵਿਊ ਕਿਵੇਂ ਆ ਸਕਦੀ ਹੈ? ਡੀਜੀਪੀ ਸਾਹਿਬ ਨੇ, ਪੰਜਾਬ ਪੁਲਿਸ ਨੇ ਉਸ ਵੇਲੇ ਇਹ ਸਪਸ਼ਟੀਕਰਨ ਦਿੱਤਾ ਕਿ ਨਹੀਂ, ਇਹਦਾ ਹੁਲੀਆ ਦੇਖੋ, ਇਹਦੇ ਇਹਦੇ ਕੱਪੜੇ ਵੇਖੋ, ਇਹਦੀ ਦਾੜ੍ਹੀ ਬਹੁਤ ਵਧੀ ਹੋਈ ਹੈ ਔਰ ਇਹ ਇੱਥੋਂ ਦੀ ਨਹੀਂ ਹੈ, ਪੁਰਾਣੀ ਹੈ। ਅਗਲੇ ਦਿਨ ਇੱਕ ਹੋਰ ਇੰਟਰਵਿਊ ਆਉਂਦੀ ਹੈ ਜਿਹਦੇ 'ਚ ਜਿਹੜਾ ਹੁਲੀਆ ਤੇ ਜਿਹੜੇ ਕੱਪੜੇ ਦੱਸੇ ਗਏ, ਉਸੇ ਹੁਲੀਏ ਤੇ ਕੱਪੜਿਆਂ 'ਚ ਇੱਕ ਫੇਰ ਇੰਟਰਵਿਊ ਆ ਜਾਂਦੀ ਹੈ। ਇਹਦੇ ਨਾਲ ਸਪਸ਼ਟ ਹੋ ਗਿਆ ਕਿ ਇਹ ਇੰਟਰਵਿਊ ਪੰਜਾਬ ਦੀਆਂ ਜੇਲ੍ਹਾਂ 'ਚ ਬਹਿ ਕੇ ਹੋ ਰਹੀ ਹੈ। ਚਲੋ, ਇੱਕ ਭਗਵੰਤ ਮਾਨ ਨੇ ਆਪਦੀ ਜਾਨ ਬਚਾਉਣੀ ਸੀ, ਕਿਉਂਕਿ ਉਹ ਹੋਮ ਮਿਨਿਸਟਰ ਵੀ ਨੇ, ਚੀਫ ਮਿਨਿਸਟਰ ਤਾਂ ਹੈਗੀ, ਹੋਮ ਮਿਨਿਸਟਰ ਵੀ ਨੇ ਤੇ ਜੇਲ੍ਹ ਮਿਨਿਸਟਰ ਵੀ ਨੇ। ਉਹਨਾਂ ਨੇ ਕਵਰ ਅਪ ਆਪਰੇਸ਼ਨ ਲਾਂਚ ਕਰਤਾ। ਅੱਠ ਮਹੀਨੇ ਜਾਂਚ ਚੱਲੀ, ਕੁਝ ਨਹੀਂ ਹੋਇਆ। ਅਖੀਰ 'ਚ High Court ਨੇ ਇਹ ਕੇਸ ਨੂੰ ਤਲਬ ਕਰ ਲਿਆ, ਸੁਮੋਟੋ ਇਹਦੇ 'ਚ ਐਕਸ਼ਨ ਲੈ ਲਿਆ। ਹੁਣ ਕੱਲ ਪਰਸੋਂ ਦੀ ਇਹ ਖਬਰ ਲੱਗ ਰਹੀ ਹੈ ਜਿਹਦੇ 'ਚ ਲਿਖ ਲਿਆ ਜਾ ਰਿਹਾ, "Unlikely that Bishnoi was interviewed in Punjab jail, government to High Court." ਮੇਰੀ High Court ਅੱਗੇ ਹੱਥ ਜੋੜ ਕੇ ਬੇਨਤੀ ਹੈ ਜੱਜ, ਆਨਰੇਬਲ ਜੱਜ ਸਾਹਿਬਾਨਾਂ ਨੂੰ ਕਿ ਜੇਲ੍ਹ ਦੇ ਜਿਹੜੇ ਇਹ ਐਸਆਈਟੀ ਬਣੀ ਹੈ, ਕੀ ਉਹ ਕਦੇ ਆਪਦੇ ਮੁੱਖ ਮੰਤਰੀ ਨੂੰ ਇੰਡਿਕਟ ਕਰਨਗੇ? ਕਦੇ ਕਹਿਣਗੇ ਕਿ ਉਹਨਾਂ ਦੇ ਪ੍ਰਬੰਧਾਂ ਹੇਠ ਇਹ ਜਿਹੀ ਗੱਲ ਹੋਈ ਹੈ? ਇਹ ਕਵਰ ਅਪ ਆਪਰੇਸ਼ਨ ਹੈ, ਹਾਈਲੀ ਅਨਲਾਈਕਲੀ ਲਫ਼ਜ਼ ਵਰਤਿਆ, ਤੇ ਫਿਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਨਹੀਂ ਹੋਈ। ਇਹ ਤਾਂ ਕਿ ਨਹੀਂ ਹੋਈ, ਲੱਗਦਾ ਹੈ ਕਿ ਹੋ ਸ਼ਾਇਦ ਨਹੀਂ ਹੋਈ। ਸ਼ਾਇਦ ਔਰ ਨਹੀਂ ਹੋਣੇ 'ਚ ਬੜਾ ਫਰਕ ਹੈ। ਔਰ ਦੂਜੀ ਗੱਲ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜੇ ਇੱਥੇ ਨਹੀਂ ਹੋਈ ਤੇ ਕਿੱਥੇ ਹੋਈ, ਦੱਸੋ ਫਿਰ। ਉਸ ਤੇ ਮੈਟਰ ਤੇ ਬਿਲਕੁਲ ਸਾਇਲੈਂਟ ਹੈ। ਇਸ ਲਈ ਇਹ ਤੋਂ ਬੜਾ ਸਪਸ਼ਟ ਹੈ, ਸਿਰਫ ਤੇ ਸਿਰਫ High Court 'ਚ ਵੀਹ ਤਰੀਕ ਲੱਗੀ, ਆਪਦੀ ਜਾਨ ਬਚਾਉਣ ਤੱਕ ਸੀਮਿਤ ਹੈ। ਸੱਚਾਈ ਸਾਹਮਣੇ ਆਉਣੀ ਚਾਹੀਦੀ, ਕਿਉਂਕਿ ਜੇਲ੍ਹਾਂ 'ਚੋਂ ਬਹੁਤ ਵੱਡੇ ਪੱਧਰ ਤੇ extortion racket, targeted killing, drugs ਦਾ ਵਪਾਰ, ਹਰ ਤਰੀਕੇ ਦਾ ਐਂਟੀ ਨੈਸ਼ਨਲ ਐਲੀਮੈਂਟ, ਬਾਰਡਰ ਇਹ ਸਟੇਟ ਹੈ, ਬਾਰਡਰ ਸਟੇਟ ਤੇ ਨੈਸ਼ਨਲ ਸਿਕਿਉਰਿਟੀ ਦੇ ਇਸ਼ੂਜ਼ ਨੇ ਔਰ ਇਹ ਸਾਰੇ ਪ੍ਰਬੰਧ ਇੱਕ ਫੇਲ ਚੀਫ ਮਿਨਿਸਟਰ, ਇੱਕ ਹੋਪਲੈਸ ਚੀਫ ਮਿਨਿਸਟਰ, ਜਿਨ੍ਹਾਂ ਦੀ ਕਾਰਗੁਜ਼ਾਰੀ ਦੇ ਉੱਤੇ ਰੋਜ਼ ਸਵਾਲ ਉੱਠ ਰਹੇ ਆ, ਉਹਨਾਂ ਦੇ ਪ੍ਰਬੰਧਾਂ ਹੇਠ ਜਿਹੜਾ ਇੱਕ ਸਿਰਫ ਤੇ ਸਿਰਫ ਜਿਹੜਾ ਸਟੈਂਡ ਅਪ ਕਾਮੇਡੀਅਨ ਸੀ, ਉਹਨੇ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਇੱਕ ਕਾਮੇਡੀ ਸਰਕਸ ਬਣਾ ਕੇ ਰੱਖਤਾ ਹੈ। ਇਸ ਲਈ ਜੇ ਸੱਚਾਈ ਸਾਹਮਣੇ ਲਿਆਉਣੀ ਹੈ, ਇੱਕ ਇੰਡੀਪੈਂਡੈਂਟ ਇਨਕੁਆਇਰੀ ਅੰਡਰ ਆਫੀਸਰਸ ਜਿਹੜੇ are not reporting to the Chief Minister of Punjab, ਜਿਹੜੇ ਜਾਂ ਤਾਂ ਉਹ ਇੰਡੀਪੈਂਡੈਂਟ ਏਜੰਸੀ ਹੋ ਜੇ ਜਾਂ ਕੋਈ ਹੋਰ ਸਟੇਟ ਦੇ ਆਫੀਸਰ ਹੋ ਜਾਣ, ਆਈਪੀਐਸ ਆਫੀਸਰ, ਜਿਨ੍ਹਾਂ ਦੇ ਥੱਲੇ ਇਨਕੁਆਇਰੀ ਹੋਵੇ, ਫੇਰ ਸੱਚ ਸਾਹਮਣੇ ਆਊਗਾ। ਨਹੀਂ ਤਾਂ ਇਹ ਸਿਰਫ ਇੱਕ ਕਵਰ ਅਪ ਹੈ, ਇੱਕ ਵਾਈਟ ਵਾਸ਼ ਹੈ, ਆਨਰੇਬਲ ਕੋਰਟਸ ਨੂੰ ਮਿਸਲੀਡ ਕਰਨ ਦਾ ਇੱਕ ਬੜਾ ਤਗੜਾ ਇਹਨਾਂ ਦੀ ਇਹ ਸਾਜ਼ਿਸ਼ ਹੈ। ਸੋ ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਆਨਰੇਬਲ High Court ਦੇ ਆਨਰੇਬਲ ਜੱਜ ਸਾਹਿਬਾਨ ਸਮਰੱਥ ਨੇ ਔਰ ਇਸ ਮੈਟਰ ਨੂੰ ਬੜੇ ਧਿਆਨ ਨਾਲ ਦੇਖ ਰਹੇ ਹੋ, ਉਹ ਵੀ ਇਹਨਾਂ ਗੱਲਾਂ ਦੇ ਨੋਟਿਸ ਲੈ ਕੇ ਇਹਦੇ ਤੇ ਜੋ ਬਣਦਾ ਐਕਸ਼ਨ ਹੈ ਉਹ ਕਰਨਗੇ, so that Punjab can be safe and Punjab 'ਚ ਸਿਕਿਉਰਿਟੀ ਹੋਵੇ, ਸੇਫਟੀ ਸਿਕਿਉਰਿਟੀ ਹੋਵੇ। ਕਿਉਂਕਿ ਇਹ ਵੀ ਸੱਚਾਈ ਹੈ, ਇੱਕ ਇੱਥੋਂ ਦਾ ਡਿਵੈਲਪਰ ਹੈ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਸੀਗਾ, ਮਗਰ ਅੱਜ ਕਿਉਂਕਿ ਇਹ ਸੱਚਾਈ ਸਾਹਮਣੇ ਆਉਣੀ ਚਾਹੀਦੀ, ਜਿਹੜੇ ਭਗਵੰਤ ਮਾਨ ਦੇ ਬੜੇ ਨਜ਼ਦੀਕੀ ਨੇ ਹੋਮਲੈਂਡ ਵਾਲੇ, ਉਹਨਾਂ ਨੂੰ ਦਸ ਕਰੋੜ ਰੁਪਏ ਦੀ ਫਿਰੌਤੀ ਆ ਗਈ, ਉਹਨਾਂ ਨੂੰ ਗਨਮੈਨ ਦੇ ਦਿੱਤੇ ਗਏ। ਜਿਹੜਾ ਚੀਫ ਮਿਨਿਸਟਰ ਦੇ ਇੰਨੇ ਨੇੜੇ ਹੈ, ਉਹਨੂੰ ਬੁਲਟ ਪ੍ਰੂਫ ਗੱਡੀ ਮਿਲ ਜੇ, ਸਿਕਿਉਰਿਟੀ ਮਿਲ ਜੇ, ਮਗਰ ਉਹਨੂੰ ਵੀ ਫੋਨ ਆਉਣ ਤੋਂ, ਜੇਲ੍ਹਾਂ ਤੋਂ, ਇਹ ਕਾਰੋਬਾਰ ਨੂੰ ਚਲਾਉਣ ਤੋਂ ਇਹ ਰੋਕ ਨਹੀਂ ਸਕੇ। ਜੇ ਉਹਦੇ ਨਜ਼ਦੀਕੀਆਂ ਦਾ ਇਹ ਹਾਲ ਹੈ ਤੇ ਬਾਕੀ ਪੰਜਾਬ ਦਾ ਹਾਲ ਕੀ ਹੋਊਗਾ, ਤੁਸੀਂ ਆਪ ਜਾਣਦੇ ਹੋ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਦੱਸ ਦਈਏ ਕਿ ਉਨੱਤੀ ਮਈ ਨੂੰ Sidhu Moose Wala ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਲਾਰੈਂਸ ਗੈਂਗ ਦੇ ਵੱਲੋਂ ਲਈ ਜਾਂਦੀ ਹੈ। ਪਰ ਹੁਣ ਜਦੋਂ ਅਦਾਲਤ ਦੇ ਵਿੱਚ ਇਹ ਕੇਸ ਜਾਂਦਾ ਤਾਂ ਲਾਰੈਂਸ ਗੈਂਗ ਜਿਹੜਾ ਕਿਤੇ ਨਾ ਕਿਤੇ ਇਸ ਮਾਮਲੇ ਤੋਂ ਭੱਜਦਾ ਦਿਖਾਈ ਦਿੰਦਾ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਖਿਲਾਫ ਕੋਈ ਵੀ ਸਬੂਤ ਜਿਹੜਾ ਨਹੀਂ ਮਿਲਿਆ ਤਾਂ ਇਸ ਕੇਸ ਦੇ ਵਿੱਚੋਂ ਸਾਨੂੰ ਬਾਹਰ ਕੱਢਿਆ ਜਾਵੇ। ਤਾਂ ਉੱਥੇ ਹੀ ਉਹਨਾਂ ਦੀਆਂ ਜੇਲ੍ਹ ਦੇ ਵਿੱਚੋਂ ਇੰਟਰਵਿਊਆਂ ਵੀ ਹੁੰਦੀਆਂ ਨੇ, ਜਿਸ ਨੂੰ ਲੈ ਕੇ ਵਿਰੋਧੀ ਲਗਾਤਾਰ ਪੰਜਾਬ ਸਰਕਾਰ ਤੇ ਸਵਾਲ ਚੱਕਦੇ ਨੇ। ਹੁਣ ਦੇਖਣਾ ਹੋਊਗਾ ਕਿ ਪੰਜਾਬ ਸਰਕਾਰ ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਜਵਾਬ ਦਿੰਦੀ ਹੈ। Bureau report, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।